ਅਸੀਂ C M ਮਾਨ ਦਾ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਉਹਨਾਂ ਬਾਂਹ ਫੜੀ ਆ, ਬੀਜ ਦਾ ਐਲਾਨ ਕੀਤਾ ਅੱਜ।
ਦੁੱਖ ਵੇਲੇ ਉਹ ਖੜੇ ਨਾਲ, ਹਰ ਸਮੇਂ ਖੜੇ ਆ। ਸਾਡੇ ਨਗਰ ਦੇ ਵਿੱਚ ਵੀ ਜ਼ਮੀਨ ਲਗਭਗ ਚਾਰ ਸੌ ਹੈਕਟਰ ਦੇ ਕਰੀਬ ਰੇਤਾ ਚੜ੍ਹ ਚੁੱਕੀ ਆ। ਵੀ ਹਰ ਇੱਕ ਕਿਸਾਨ ਨੂੰ ਜਿਨ੍ਹਾਂ ਦੀ ਫਸਲ ਖਰਾਬ ਹੋ ਚੁੱਕੀ ਆ ਜਾਂ ਰੇਤਾ ਚੜ੍ਹ ਚੁੱਕੀ ਆ, ਉਹਨਾਂ ਹਰ ਇੱਕ ਕਿਸਾਨ ਨੂੰ ਬੀਜ ਮੁਫਤ ਮੁਹੱਈਆ ਕਰਾਇਆ ਜਾਊਗਾ।
ਜਿਹੜਾ ਕਮਾਦ ਹੀ ਛੇ ਕਿੱਲੇ ਉਹ ਖਰਾਬ ਹੋ ਚੁੱਕਾ ਹੈ, ਜਿਹੜਾ ਕਿ ਸਾਨੂੰ ਹੁਣ ਬੜਾ ਦਿੱਕਤ ਆਉਣੀ ਸੀ ਬੀਜ ਖਾਦ ਦੀ। ਜਗਤਾਰ ਸਿੰਘ ਹੈ, ਪਿੰਡ ਗਦਾਈ ਕੇ। ਮੈਂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡੀ ਸਾਰ ਲਈ, ਸਾਨੂੰ ਬੀਜ ਖਾਦ ਦੇਣ ਦਾ ਫੈਸਲਾ ਕੀਤਾ ਹੈ। ਸਾਡਾ ਜਿਹੜਾ ਕਮਾਦ ਹੀ ਛੇ ਕਿੱਲੇ ਉਹ ਖਰਾਬ ਹੋ ਚੁੱਕਾ ਹੈ, ਜਿਹੜਾ ਕਿ ਸਾਨੂੰ ਹੁਣ ਬੜਾ ਦਿੱਕਤ ਆਉਣੀ ਸੀ ਬੀਜ ਖਾਦ ਦੀ, ਤੇ ਜੋ ਬੀਜ ਦੇਣ ਦਾ ਐਲਾਨ ਕੀਤਾ ਉਹ ਸਾਡਾ ਬਹੁਤ ਵਧੀਆ, ਉਹਨਾਂ ਦਾ ਦਿਲੋਂ ਧੰਨਵਾਦ ਆ। ਤੇ ਸਾਡਾ ਹੁਣ ਅੱਗੇ ਤੋਂ ਵੀ ਇਦਾਂ ਉਮੀਦ ਕਰਦੇ ਆ ਵੀ ਉਹ ਸਾਡਾ ਸਾਥ ਦੇਣਗੇ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੈਮਲ ਸਿੰਘ, ਪਿੰਡ ਡੂਮਣੀ ਵਾਲਾ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਬੀ ਫ੍ਰੀ ਆਂਦਾ ਦਵਾਂਗੇ, ਸਾਨੂੰ ਚਾਰਾ ਚੂਰਾ ਵੀ ਅੱਗੇ ਡੰਗਰਾਂ ਵਾਸਤੇ ਦਿੱਤਾ ਹੈ। ਜ਼ਮੀਨ ਸਾਡੀ ਸਾਰੀ ਖਰਾਬ ਹੋ ਗਈ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਵਾਸਤੇ। ਅੱਗੇ ਵਾਸਤੇ ਵੀ ਸਾਡਾ ਅਸੀਂ ਇਹਨਾਂ ਵਾਸਤੇ ਸੋਚਾਂਗੇ, ਇਹ ਸਾਡੇ ਵਾਸਤੇ ਸੋਚਣ ਦੇ ਆ। ਅਸੀਂ ਬਹੁਤ ਮਿਹਰਬਾਨੀ ਜੀ।
ਤੇ ਦਾਸ ਹਰਦੇਵ ਸਿੰਘ, ਪਿੰਡ ਗਦਾਈਕੇ ਤੋਂ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਸਾਨਾਂ ਦੀ ਬਾਂਹ ਫੜੀ, ਦੁੱਖ ਵੇਲੇ ਉਹ ਖੜੇ ਨਾਲ, ਹਰ ਸਮੇਂ ਖੜੇ ਆ। ਸਾਡੇ ਨਗਰ ਦੇ ਵਿੱਚ ਵੀ ਜ਼ਮੀਨ ਲਗਭਗ ਚਾਰ ਸੌ ਹੈਕਟਰ ਦੇ ਕਰੀਬ ਰੇਤਾ ਚੜ੍ਹ ਚੁੱਕੀ ਆ। ਉਹਨਾਂ ਨੇ ਕਿਹਾ ਵੀ ਹਰ ਇੱਕ ਕਿਸਾਨ ਨੂੰ ਜਿਨ੍ਹਾਂ ਦੀ ਫਸਲ ਖਰਾਬ ਹੋ ਚੁੱਕੀ ਆ ਜਾਂ ਰੇਤਾ ਚੜ੍ਹ ਚੁੱਕੀ ਆ, ਉਹਨਾਂ ਹਰ ਇੱਕ ਕਿਸਾਨ ਨੂੰ ਬੀਜ ਮੁਫਤ ਮੁਹੱਈਆ ਕਰਾਇਆ ਜਾਊਗਾ। ਅਸੀਂ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਕੁ
ਇਹ ਕਾਰ ਸਿੰਘ, ਪਿੰਡ ਸਭਰਾ। ਅਸੀਂ C M ਮਾਨ ਦਾ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਉਹਨਾਂ ਬਾਂਹ ਫੜੀ ਆ, ਬੀਜ ਦਾ ਐਲਾਨ ਕੀਤਾ ਅੱਜ। ਅੱਗੇ ਤੋਂ ਵੀ ਆਸ ਕਰਦੇ ਹਾਂ C M ਭਗਵੰਤ ਮਾਨ ਦਾ ਵੀ ਸਾਡੀ ਇਸ ਤਰ੍ਹਾਂ ਬਾਂਹ ਫੜਦੇ ਰਹਿਣੇ। ਤੇ ਮੰਨ ਲਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਘਾਟਾ ਪਿਆ ਵਾ, ਜਿਵੇਂ ਇੱਧਰ ਰੇਤਾ ਪੈ ਗਈ ਆ, ਪੈਲੀਆਂ ਰੁੜ ਗਈਆਂ, ਫਸਲਾਂ ਮਰ ਚੁੱਕੀਆਂ ਵਾ। ਇਦਾਂ ਹੀ ਬਾਂਹ ਫੜਦੇ ਰਹੀਏ। ਜਿਹੜਾ ਆਉਣ ਵਾਲੇ ਸਮੇਂ ਤੇ ਜਿਹੜੀ ਆ, ਵੇਖੋ ਹਾਲਾਤ ਵੀ ਦੇਖੋ, ਰੇਤਾ ਸਾਰੀ ਪੈ ਗਈ ਆ। ਆਉਣ ਵਾਲੇ ਸਮੇਂ ਤੇ ਵੀ ਸਾਡੀ ਬਾਂਹ ਫੜਦੇ ਰਹਿਣ। ਅਸੀਂ ਧੰਨਵਾਦ ਕਰਦੇ ਹਾਂ C M ਭਗਵੰਤ ਮਾਨ ਦਾ ਜੀ।
ਜਗਤਾਰ ਸਿੰਘ ਹੈ, ਪਿੰਡ ਗਦਾਈ ਕੇ। ਮੈਂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡੀ ਸਾਰ ਲਈ, ਸਾਨੂੰ ਬੀਜ ਖਾਦ ਦੇਣ ਦਾ ਫੈਸਲਾ ਕੀਤਾ ਹੈ। ਸਾਡਾ ਜਿਹੜਾ ਕਮਾਦ ਹੀ ਛੇ ਕਿੱਲੇ ਉਹ ਖਰਾਬ ਹੋ ਚੁੱਕਾ ਹੈ, ਜਿਹੜਾ ਕਿ ਸਾਨੂੰ ਹੁਣ ਬੜਾ ਦਿੱਕਤ ਆਉਣੀ ਸੀ ਬੀਜ ਖਾਦ ਦੀ, ਤੇ ਜੋ ਬੀਜ ਦੇਣ ਦਾ ਐਲਾਨ ਕੀਤਾ ਉਹ ਸਾਡਾ ਬਹੁਤ ਵਧੀਆ, ਉਹਨਾਂ ਦਾ ਦਿਲੋਂ ਧੰਨਵਾਦ ਆ। ਤੇ ਸਾਡਾ ਹੁਣ ਅੱਗੇ ਤੋਂ ਵੀ ਇਦਾਂ ਉਮੀਦ ਕਰਦੇ ਆ ਵੀ ਉਹ ਸਾਡਾ ਸਾਥ ਦੇਣਗੇ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੈਮਲ ਸਿੰਘ, ਪਿੰਡ ਡੂਮਣੀ ਵਾਲਾ। ਅਸੀਂ ਮੁੱਖ ਮੰਤਰੀ ਭਗਵੰਤ ਮਾਨ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਬੀ ਫ੍ਰੀ ਆਂਦਾ ਦਵਾਂਗੇ, ਸਾਨੂੰ ਚਾਰਾ ਚੂਰਾ ਵੀ ਅੱਗੇ ਡੰਗਰਾਂ ਵਾਸਤੇ ਦਿੱਤਾ ਹੈ। ਜ਼ਮੀਨ ਸਾਡੀ ਸਾਰੀ ਖਰਾਬ ਹੋ ਗਈ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਵਾਸਤੇ। ਅੱਗੇ ਵਾਸਤੇ ਵੀ ਸਾਡਾ ਅਸੀਂ ਇਹਨਾਂ ਵਾਸਤੇ ਸੋਚਾਂਗੇ, ਇਹ ਸਾਡੇ ਵਾਸਤੇ ਸੋਚਣ ਦੇ ਆ। ਅਸੀਂ ਬਹੁਤ ਮਿਹਰਬਾਨੀ।
ਤੇ ਦਾਸ ਹਰਦੇਵ ਸਿੰਘ, ਪਿੰਡ ਗਦਾਈਕੇ ਤੋਂ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿਸਾਨਾਂ ਦੀ ਬਾਂਹ ਫੜੀ, ਦੁੱਖ ਵੇਲੇ ਉਹ ਖੜੇ ਨਾਲ, ਹਰ ਸਮੇਂ ਖੜੇ ਆ। ਸਾਡੇ ਨਗਰ ਦੇ ਵਿੱਚ ਵੀ ਜ਼ਮੀਨ ਲਗਭਗ ਚਾਰ ਸੌ ਹੈਕਟਰ ਦੇ ਕਰੀਬ ਰੇਤਾ ਚੜ੍ਹ ਚੁੱਕੀ ਆ। ਉਹਨਾਂ ਨੇ ਕਿਹਾ ਵੀ ਹਰ ਇੱਕ ਕਿਸਾਨ ਨੂੰ, ਜਿਨ੍ਹਾਂ ਦੀ ਫਸਲ ਖਰਾਬ ਹੋ ਚੁੱਕੀ ਆ ਜਾਂ ਰੇਤਾ ਚੜ੍ਹ ਚੁੱਕੀ ਆ, ਉਹਨਾਂ ਹਰ ਇੱਕ ਕਿਸਾਨ ਨੂੰ ਵੀ ਮੁਫਤ ਮੁਹੱਈਆ ਕਰਾਇਆ ਜਾਊਗਾ। ਅਸੀਂ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਕੁ
ਇਹ ਕਾਰ ਸਿੰਘ, ਪਿੰਡ ਸਭਰਾ। ਅਸੀਂ ਸੀਐਮ ਮਾਨ ਦਾ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਉਹਨਾਂ ਬਾਂਹ ਫੜੀ ਆ, ਬੀਜ ਦਾ ਐਲਾਨ ਕੀਤਾ ਅੱਜ। ਅੱਗੇ ਤੋਂ ਵੀ ਆਸ ਕਰਦੇ ਹਾਂ ਸੀਐਮ ਭਗਵੰਤ ਮਾਨ ਦਾ ਵੀ ਸਾਡੀ ਇਸ ਤਰ੍ਹਾਂ ਬਾਂਹ ਫੜਦੇ ਰਹਿਣੇ। ਤੇ ਮੰਨ ਲਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਹੁਤ ਘਾਟਾ ਪਿਆ ਵਾ, ਜਿਵੇਂ ਇੱਧਰ ਰੇਤਾ ਪੈ ਗਈ ਆ, ਪੈਲੀਆਂ ਰੁੜ ਗਈਆਂ, ਫਸਲਾਂ ਮਰ ਚੁੱਕੀਆਂ ਵਾ। ਇਦਾਂ ਹੀ ਬਾਂਹ ਫੜਦੇ ਰਹੀਏ। ਜਿਹੜਾ ਆਉਣ ਵਾਲੇ ਸਮੇਂ ਤੇ ਜਿਹੜੀ ਆ, ਵੇਖੋ ਹਾਲਾਤ ਵੀ ਦੇਖੋ, ਰੇਤਾ ਸਾਰੀ ਪੈ ਗਈ ਆ। ਆਉਣ ਵਾਲੇ ਸਮੇਂ ਤੇ ਵੀ ਸਾਡੀ ਬਾਂਹ ਫੜਦੇ ਰਹਿਣ। ਅਸੀਂ ਧੰਨਵਾਦ ਕਰਦੇ ਹਾਂ ਸੀਐਮ ਭਗਵੰਤ ਮਾਨ ਦਾ ਜੀ।